ਅੱਜ ਮੁਹਾਲੀ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿੱਚ ਪੰਜਾਬ ਸਟੇਟ ਟਰੇਡਰਸ ਕਮਿਸ਼ਨ ਦੇ ਮੈਂਬਰ ਵਿਨੀਤ ਵਰਮਾ ਨੇ ਫੇਜ਼ three B ਦੋ ਦੇ ਜੋ ਵਪਾਰੀ ਨੇ, ਉਹਨਾਂ ਦੇ ਪ੍ਰਧਾਨ ਅਕਵਿੰਦਰ ਸਿੰਘ ਗੋਸਲ ਦੀ ਅਗਵਾਈ ਜੋ ਮੁਲਾਕਾਤ ਕੀਤੀ ਗਈ ਹੈ ਵਪਾਰੀਆਂ ਵੱਲੋਂ। ਇਸ ਮੌਕੇ ਉਹਨਾਂ ਨੇ ਵਪਾਰੀਆਂ ਦੀ ਪ੍ਰੋਬਲਮ ਸੁਣੀਆਂ ਤੇ ਐਸਪੀ ਸਿਟੀ ਦਿਲਪ੍ਰੀਤ ਸਿੰਘ ਵੀ ਮੌਜੂਦ ਸਨ ਤੇ ਕਿਵੇਂ ਪੁਲਿਸ ਪਬਲਿਕ ਦਾ ਰਾਬਤਾ ਜੋ ਹੋ ਸਕੇ, ਜੇ ਕੋਈ ਪ੍ਰੋਬਲਮ ਆਉਂਦੀ ਹੈਗੀ। ਉਹਨਾਂ ਨੇ ਕਈ ਦੱਸਿਆ ਕਿ ਕਈ ਪ੍ਰੋਬਲਮ ਐਸੀਆਂ ਹੈਗੀਆਂ ਜਿੱਥੇ ਮੌਕੇ ਤੇ ਦੁਕਾਨਦਾਰ ਨਹੀਂ ਟੈਕਲ ਕਰ ਪਾਉਂਦੇ, ਕਈ ਅਨਲਾਫੁਲ ਐਕਟੀਵਿਟੀ ਜਾਂ ਕੋਈ ਬਹੁਤ ਹੀ ਅਹ, ਸੰਗੀਨ ਕੰਮ ਹੁੰਦੇ ਨੇ ਤੇ ਉਹ ਚਾਹੁੰਦੇ ਨੇ ਕਿ ਇੱਕ ਨੋਡਲ ਅਫਸਰ ਨਿਯੁਕਤ ਕੀਤਾ ਜਾਵੇ ਜਿਸ ਦਾ ਕਿ ਪੁਲਿਸ ਤੇ ਪਬਲਿਕ ਦਾ ਜੋ ਰਾਬਤਾ ਹੈਗਾ ਉਹ ਆਸਾਨ ਹੋਵੇ ਤੇ ਉਸ ਵੇਲੇ ਜੋ ਵਪਾਰੀਆਂ ਨੂੰ ਅ, ਕੋਈ ਮਾਨਸਿਕ ਜਾਂ ਕਿਸੇ ਤਰ੍ਹਾਂ ਸਰੀਰਕ ਪਰੇਸ਼ਾਨੀ ਨਾ ਹੋਵੇ। ਤੇ ਮੌਕੇ ਤੇ ਇਸ ਦੇ ਬਾਰੇ ਜੋ ਵਿਨੀਤ ਵਰਮਾ ਜੀ ਨੇ ਦੱਸਿਆ ਕਿ ਕੀ ਕੀ ਅੱਜ ਫੈਸਲੇ ਕੀਤੇ ਗਏ ਨੇ
ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਨਾਲ, ਇਹਦੇ ਬਾਰੇ ਦੱਸੋ ਕੀ ਕੀ ਕੀ
ਦੇਖੋ, ਸਾਡੇ ਕੋਲ three B two ਮਾਰਕੀਟ ਦੇ ਪ੍ਰਧਾਨ ਸਾਡੇ ਅਕਵਿੰਦਰ ਜੀ ਗੋਸਲ ਐਂਡ ਉਹਨਾਂ ਦੀ ਟੀਮ ਸਾਰੀ ਮੌਜੂਦ ਹੈ।
ਮਿਲ ਮਿਲਾ ਕੇ। ਆਓ ਸੁਣਦੇ ਹਾਂ ਕੀ ਕਹਿੰਦੇ ਵਿਨੀਤ ਵਰਮਾ ਜੀ।
ਇਹਨਾਂ ਵੱਲੋਂ ਸਾਨੂੰ ਸਮੇਂ-ਸਮੇਂ ਤੇ ਕੰਪਲੇਂਟਸ ਆ ਰਹੀਆਂ ਸੀ ਵੀ ਉੱਥੇ ਐਂਟੀ ਸੋਸ਼ਲ ਐਲੀਮੈਂਟਸ ਜਿਹੜੇ ਨੇ, ਉਹ ਮਾਰਕੀਟ ਦਾ ਵੀ ਨੁਕਸਾਨ ਕਰਦੇ ਆ, ਮਾਰਕੀਟ 'ਚ ਆਉਣ ਵਾਲੇ ਗਾਹਕਾਂ ਦਾ ਵੀ ਨੁਕਸਾਨ ਕਰਦੇ ਆ ਔਰ ਕਈ ਇਹੋ ਜਿਹੀ ਐਕਟੀਵਿਟੀ ਕਰਦੇ ਆ ਜਿਹੜੀ ਸ਼ੇਮਫੁਲ ਵੀ ਆ ਔਰ ਅਨਲਾਫੁਲ ਵੀ ਆ। ਸੋ ਉਸ ਸੰਬੰਧ ਦੇ ਵਿੱਚ ਅਸੀਂ ਅੱਜ ਐਸਪੀ ਮੁਹਾਲੀ ਸਾਡੇ ਦਿਲਪ੍ਰੀਤ ਜੀ ਨਾਲ ਅਸੀਂ ਮੀਟਿੰਗ ਕਰੀ ਹੈ, ਜੁਆਇੰਟ ਮੀਟਿੰਗ ਕਰੀ ਹੈ। ਸੋ ਉਹਦੇ 'ਚ ਜਿਹੜੇ ਇਹਨਾਂ ਦੇ ਇਸ਼ੂ ਸੀਗੇ, ਉਹ ਅਸੀਂ ਇਸ਼ੂਜ਼ ਟੇਕ ਅਪ ਕਰੇ ਨੇ। ਸੋ ਉਹਦੇ 'ਚ ਅ, ਪਹਿਲਾਂ ਇਹਨਾਂ ਦਾ ਇਸ਼ੂ ਸੀਗਾ ਵੀ ਕੋਈ ਨੋਡਲ ਅਫਸਰ ਲਾਇਆ ਜਾਵੇ, ਕਿਉਂਕਿ ਮਾਰਕੀਟ 'ਚ ਜਦੋਂ ਕੋਈ ਇਹੋ ਜਿਹੀ ਅਨਲਾਫੁਲ ਐਕਟੀਵਿਟੀ ਹੁੰਦੀ ਹੈ ਤਾਂ ਮਾਰਕੀਟ ਦਾ ਜਿਹੜਾ ਦੁਕਾਨਦਾਰ ਹੈ ਜਾਂ ਪ੍ਰਧਾਨ ਹੈ, ਉਹਦੇ ਕੋਲ ਵਿਚਾਰੇ ਕੋਈ ਇੰਨੀ ਕਪੈਸਿਟੀ ਨਹੀਂ ਵੀ ਉਹਨਾਂ ਨਾਲ ਲੜੇ, ਕਿਉਂਕਿ ਉਹ ਅਸੀਂ ਕਈ ਵਾਰੀ ਨੋਟਿਸ ਕਰਿਆ ਵੀ ਉਹ ਤਾਂ ਆਉਂਦੇ ਹੀ ਲੜਨ ਨੂੰ ਹੈ। ਸੋ ਨਾ ਉਹਨਾਂ ਦਾ ਕੋਈ ਬੈਕਗ੍ਰਾਉਂਡ ਹੁੰਦਾ। ਸੋ ਉਸ ਸੰਬੰਧ ਦੇ ਵਿੱਚ ਅੱਜ ਅਸੀਂ ਜੁਆਇੰਟ ਮੀਟਿੰਗ 'ਚ ਫੈਸਲਾ ਲਿਆ ਗਿਆ ਵੀ ਇੱਕ ਨੋਡਲ ਅਫਸਰ ਜਿਹੜਾ ਹੈਗਾ, ਉਹ ਅ, ਉਸ ਏਰੀਆ ਦੇ ਐਸਐਚਓ ਦੇ ਨਾਲ ਤੇ ਮਾਰਕੀਟ ਦੇ ਪ੍ਰਧਾਨ ਨਾਲ ਟਾਈ ਅਪ ਕਰੂਗਾ। ਕੋਈ ਵੀ ਇਹੋ ਜਿਹੀ ਐਂਟੀ ਸੋਸ਼ਲ ਐਕਟੀਵਿਟੀ ਉੱਥੇ ਹੁੰਦੀ ਹੈ ਜਾਂ ਕੋਈ ਵੀ ਉੱਥੇ ਹੁਲੀਗਨਸ ਕ੍ਰੀਏਟ ਕਰਦਾ ਜਾਂ ਕੋਈ ਨਾ ਕੋਈ ਤਰੀਕੇ ਦੀ ਨੋਇਸੈਂਸ ਕ੍ਰੀਏਟ ਕਰਦਾ, ਤਾਂ ਉੱਤੇ ਜਿਹੜੀ ਹੈ ਵੀ ਪੁਲਿਸ ਪ੍ਰਸ਼ਾਸਨ ਬੜੀ ਸਖਤੀ ਨਾਲ ਜਿਹੜੀ ਉਹ ਕਾਰਵਾਈ ਕਰੂਗੀ। ਸੋ ਕਿਸੇ ਨੂੰ ਵੀ ਲਾਅ ਐਂਡ ਆਰਡਰ ਜਿਹੜਾ ਹੈਗਾ, ਉਹਨੂੰ ਹੱਥ 'ਚ ਲੈਣ ਦੀ ਆਗਿਆ ਨਹੀਂ ਦਿੱਤੀ ਜਾਊਗੀ। ਸੋ ਮਾਰਕੀਟ ਦੇ ਵਿੱਚ ਅ, ਕੋਈ ਵੀ ਮਾਹੌਲ ਕੋ ਖਰਾਬ ਕਰਦਾ, ਚਾਹੇ ਕੋਈ ਵੀ ਹੈ, ਕਿਸੇ ਦਾ ਵੀ ਹੈ, ਕਿਸੇ ਨਾਲ ਵੀ ਸੰਬੰਧਿਤ ਹੈ, ਉਹ ਤੇ ਐਕਸ਼ਨ ਲਿਆ ਜਾਊਗਾ।
मोहाली की मार्केट से भी सुर्खियों में रही है पूरी मोहाली की, तो हल कितनी देर तक होगा? हल तो होता ही नहीं ਮੀਟਿੰਗ ਤਾਂ ਹੋ ਜਾਂਦੀ।
ਦੇਖੋ, ਇਦਾਂ ਹੈ ਵੀ ਅ, ਮੇਰੀ ਮੇਰੀ ਇੱਕ ਰਿਕੁਐਸਟ ਹੈ, ਅ, ਆਪਾਂ ਪੋਜ਼ਿਟਿਵ ਨੋਟ ਤੇ ਸਾਗਰ ਜੀ ਗੱਲ ਕਰੀਏ। ਅਗਰ ਇਸ਼ੂ ਸੀਗਾ, ਉਹ ਇਸ਼ੂਜ਼ ਐਡਰੈਸ ਕਰਨ ਵਾਸਤੇ ਅੱਜ ਪੁਲਿਸ ਪ੍ਰਸ਼ਾਸਨ, ਐਡਮਿਨਿਸਟ੍ਰੇਸ਼ਨ ਤੇ ਅਸੀਂ ਕਮਿਸ਼ਨ ਵੱਲੋਂ ਅੱਜ ਅਸੀਂ ਮੌਜੂਦ ਹਾਂ। ਸੋ ਦੇਖੋ, ਸਮੇਂ-ਸਮੇਂ ਤੇ ਜਿਹੜੀ ਵੀ ਸਮੱਸਿਆਵਾਂ ਸਾਡੇ ਸਾਹਮਣੇ ਆਉਂਦੀਆਂ ਨੇ, ਅਸੀਂ ਉਹ ਤੇ ਐਕਸ਼ਨ ਲੈ ਰਹੇ ਹਾਂ। ਪਰ ਮੈਂ ਤੁਹਾਨੂੰ ਅੱਜ ਦਾਅਵੇ ਨਾਲ ਕਹਿ ਦਿੰਦਾ, ਪੁਰਾਣੀਆਂ ਮੀਟਿੰਗਸ ਦਾ ਤਾਂ ਮੈਨੂੰ ਪਤਾ ਨਹੀਂ, ਪਰ ਇਸ ਮੀਟਿੰਗ ਤੋਂ ਬਾਅਦ ਤੁਸੀਂ ਵੀ ਫੀਲ ਕਰੋਗੇ ਵੀ three B two ਦੇ ਵਿੱਚ ਜਿਹੜਾ ਹੈਗਾ ਉਹ ਮਾਹੌਲ 'ਚ ਕਿੰਨਾ ਫਰਕ ਪਿਆ। ਸੋ ਪ੍ਰਸ਼ਾਸਨ ਵੀ ਔਰ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਲਗਾਤਾਰ ਕਾਰਵਾਈ ਕਰਦਾ ਹੈ, ਪਰ ਹੁਣ ਜਿਹੜਾ ਹੈਗਾ ਉਹਨਾਂ ਤੇ ਕਾਰਵਾਈ ਸਖਤ ਹੱਥਾਂ ਨਾਲ ਕਰੀ ਜਾਊਗੀ, ਕਿਉਂਕਿ ਕਿਸੇ ਨੂੰ ਵੀ ਸ਼ਹਿਰ ਦਾ ਮਾਹੌਲ ਖਰਾਬ ਕਰਨ ਲਈ ਪਰਮਿਸ਼ਨ ਨਹੀਂ ਦਿੱਤੀ ਜਾਂਦੀ, ਸੋ ਨਾ ਦਿੱਤੀ ਜਾਊਗੀ। ਸੋ ਉਹਨਾਂ ਤੇ ਬਣਦੀ ਜਿਹੜੀ ਕਾਰਵਾਈ, ਉਹ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਉਹ ਕਰੀ ਜਾਏ। ਇੰਪ੍ਰੈਸ਼ਨ ਸੀਗਾ ਵੀ ਸਲੋ ਆ, ਉਹ ਬੜੀ ਤੇਜ਼ ਦੇਖੋ ਕਰੀ ਜਾਊਗੀ, ਕਿਉਂਕਿ ਉਸ ਸੰਬੰਧ ਦੇ ਵਿੱਚ ਅਸੀਂ ਡੀਸੀ ਮੈਡਮ ਨਾਲ ਵੀ, ਤੇ ਮਿਊਨਿਸਪਲ ਕਾਰਪੋਰੇਸ਼ਨ ਨਾਲ ਵੀ ਜੁਆਇੰਟ ਇੱਕ ਹੋਰ ਮੀਟਿੰਗ ਅਸੀਂ ਬੜੀ ਜਲਦੀ ਰੱਖਣ ਜਾ ਰਹੇ ਹਾਂ, ਜਿਹਦੇ 'ਚ ਜਿਹੜੇ ਕੋਈ ਇੰਪਲੀਮੈਂਟ ਆਰਡਰ ਨੇ, ਜਿੱਦਾਂ ਕੋਈ ਰਾਤ ਨੂੰ ਬਾਰਾਂ ਇੱਕ ਵਜੇ ਦੁਕਾਨ ਖੋਲ੍ਹ ਕੇ ਬੈਠਾ ਜਾਂ ਇੱਕ ਵਜੇ ਤੱਕ ਉਹ ਫੜੀਆਂ ਲਾ ਕੇ ਉੱਥੇ ਬੈਠਾ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਉੱਥੇ ਉਹ ਕਰ ਰਿਹਾ ਜਿਹਦੇ ਨਾਲ ਜਿਹੜੇ ਲੋਕ ਐਂਟੀ ਸੋਸ਼ਲ ਐਲੀਮੈਂਟ ਅਟਰੈਕਟ ਹੋ ਰਹੇ, ਸੋ ਉਹਨਾਂ ਸਾਰਿਆਂ ਤੇ ਲਾਈਨ ਬੱਧ ਜਿਹੜਾ ਹੈਗਾ ਤਰੀਕਾ ਉਹ ਕਾਰਵਾਈ ਜਿਹੜੀ ਉਹ ਕਰੀ ਜਾਊਗੀ। ਸੋ ਬੜੀ ਜਲਦੀ ਜਿਹੜਾ ਹੈਗਾ ਜੀ ਉਹ ਮੁਹਾਲੀ ਨੂੰ ਜਿਹੜਾ ਇਹ ਥ੍ਰੀ ਬੀ ਟੂ ਦੀ ਮਾਰਕੀਟ ਫੇਮਸ ਤਾਂ ਵਪਾਰੀਆਂ ਦੇ ਨਾਂ ਤੇ ਹੋਣੀ ਚਾਹੀਦੀ ਹੈ, ਪਰ ਜਿਹੜੀ ਇਹਨਾਂ ਨੇ ਸੋਸ਼ਲ ਮੀਡੀਆ ਰਾਹੀਂ ਜਾਂ ਗਲਤ ਹਰਕਤਾਂ ਕਰਕੇ ਜਿਸ ਚੀਜ਼ ਲਈ ਉਹਨਾਂ ਨੂੰ ਬਦਨਾਮ ਕਰਨ ਦੀ ਦੇਖੋ ਕੋਸ਼ਿਸ਼ ਕਰੀ ਹੈ, ਉਹਨੂੰ ਸਰਕਾਰ ਰੱਤੀ ਭਰ ਵੀ ਟੋਲਰੇਟ ਨਹੀਂ ਕਰੂਗੀ ਔਰ ਬੜੀ ਜਲਦੀ ਉਹਨਾਂ ਤੇ ਬੜਾ ਸਟ੍ਰਿਕਟ ਐਕਸ਼ਨ ਲੈਣ ਜਾ ਰਹੀ।
ਸਰ, ਪਿਛਲੇ ਲਗਾਤਾਰ ਦੋ ਸਾਲਾਂ ਦੇ ਉੱਪਰ, ਦੋ ਸਾਲ ਹੋ ਗਏ ਤਕਰੀਬਨ, ਰੋਜ਼ ਰਾਤੀ ਉੱਤੇ ਮਤਲਬ ਚੌਵੀ ਸੱਤ ਨਾਕੇਬੰਦੀ ਕੀਤੀ ਜਾਂਦੀ ਹੈ ਤੇ ਉਹ ਨਾਕੇਬੰਦੀ ਦਾ ਅਸਰ ਮਤਲਬ ਨਹੀਂ ਦੇਖਣ ਨੂੰ ਮਿਲ ਰਿਹਾ ਕਿਤੇ ਵੀ।
ਦੇਖੋ, ਮੈਂ ਫਿਰ ਤੁਹਾਨੂੰ ਬੇਨਤੀ ਕਰਦਾ, ਕਿਸੇ ਨੂੰ ਮਾਰਕੀਟ 'ਚ ਆਉਣ 'ਚ ਅਸੀਂ ਰੋਕ ਨਹੀਂ ਸਕਦੇ, ਉਹਦੇ 'ਚ ਆਮ ਗਾਹਕ ਵੀ ਹੈ ਔਰ ਕਿਸੇ ਗਾਹਕ ਦੇ ਰੂਪ 'ਚ ਕੋਈ ਐਂਟੀ ਸੋਸ਼ਲ ਐਲੀਮੈਂਟ ਆ ਗਿਆ, ਉਹਦੀ ਵੀ ਕੋਈ ਕਮੈ- ਉਹਨੂੰ ਵੀ ਕੋਈ ਮੈਨੂੰ ਨਹੀਂ ਲੱਗਦਾ ਵੀ ਕੋਈ ਜੱਜ ਕਰ ਸਕਦਾ। ਪਰ ਹਾਂ ਦੇਖੋ, ਸਮੇਂ-ਸਮੇਂ ਤੇ ਕਾਰਵਾਈਆਂ ਹੁੰਦੀਆਂ ਆਈਆਂ ਨੇ।
ਸਰ, ਅੱਜ ਜਿਹੜਾ ਆਬਜੈਕਸ਼ਨ ਤੁਹਾਡੇ ਮਾਰਕੀਟ ਐਸੋਸੀਏਸ਼ਨ ਦੇ ਮੈਂਬਰਾਂ ਵੱਲੋਂ ਚੁੱਕਿਆ ਗਿਆ, ਇਹੀ ਗੱਲ ਚੁੱਕੀ ਗਈ ਹੈ ਕਿ ਮਾਰਕੀਟ ਪਾਰਕਿੰਗ ਦੇ ਵਿੱਚ ਬੈਠ ਕੇ ਸ਼ਰਾਬ ਪੀਤੀ ਜਾਂਦੀ ਹੈ।
ਦੇਖੋ, ਇੱਦਾਂ ਉਸੇ ਉਸੇ ਸੰਬੰਧ 'ਚ ਮਨੀਸ਼ ਜੀ, ਜਿਹੜਾ ਇਹ ਮੈਟਰ ਇਹਨਾਂ ਨੇ ਟੇਕ ਅਪ ਕਰਿਆ, ਉਸੇ ਸੰਬੰਧ ਦੇ ਵਿੱਚ ਇੱਕ ਨੋਡਲ ਅਫਸਰ ਲਾਉਣ ਦੀ ਜਿਹੜੀ ਹੈਗੀ ਅੱਜ ਹਦਾਇਤ ਦੇ ਦਿੱਤੀ ਗਈ ਹੈ।
ਉਹਦਾ
ਨੋਡਲ ਅਫਸਰ ਲੱਗੂਗਾ, ਐਸਐਚਓ ਸਾਹਿਬ ਨਾਲ ਗੱਲ ਹੋਊਗੀ ਔਰ ਅਸੀਂ ਉਹਨਾਂ ਨੂੰ ਕਿਹਾ ਵੀ ਜਦੋਂ ਵੀ ਕੋਈ ਇਹੋ ਜਿਹਾ ਬੰਦਾ ਉੱਥੇ ਸ਼ਰਾਬ ਪੀਂਦਾ ਜਾਂ ਕੋਈ ਹੋਰ ਗਲਤ ਹਰਕਤ ਕਰਦਾ, ਤੁਹਾਨੂੰ ਇਨਵੋਲਵ ਹੋਣ ਦੀ ਲੋੜ ਨਹੀਂ, ਤੁਸੀਂ ਆਪਦੀ ਦੁਕਾਨਦਾਰੀ ਕਰੋ, ਪੁਲਿਸ ਪ੍ਰਸ਼ਾਸਨ ਤੁਹਾਡੀ ਸੇਵਾ ਲਈ ਹਾਜ਼ਰ ਹੈ। ਤੁਸੀਂ ਉਹ ਨੋਡਲ ਅਫਸਰ ਤੱਕ ਆਪਦਾ ਉਹਨਾਂ ਦਾ ਕਾਰ ਨੰਬਰ ਤੇ ਉਹਦੀ ਡਿਟੇਲ ਪਹੁੰਚਾਓ, ਪੁਲਿਸ ਉੱਤੇ ਕਾਰਵਾਈ ਕਰੂ।
ਐਸਪੀ ਸਿਟੀ ਕਹਿ ਕੇ ਚਲੇ ਗਏ ਸੀ ਕਿ ਸਿਵਲ ਔਰ ਨਗਰ ਨਿਗਮ ਦਾ ਮਸਲਾ ਬਣਦਾ, ਨਗਰ ਨਿਗਮ ਦੇ ਕਰਮਚਾਰੀ ਵੀ ਸ਼ਾਮ ਨੂੰ।
ਨਹੀਂ, ਦੇਖੋ, ਉਹਨਾਂ ਨੇ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਿਹੜੇ ਕੋਈ ਟਾਈਮਿੰਗ ਦਾ ਇਸ਼ੂ ਆ, ਟਾਈਮਿੰਗ ਦਾ ਇਸ਼ੂ ਡੀਸੀ ਮੈਡਮ ਤੋਂ ਹੀ ਆਰਡਰ ਜਾਰੀ ਹੁੰਦੇ ਨੇ ਵੀ ਗਿਆਰਾਂ ਵਜੇ ਕੇ ਮਿਊਨਿਸਪਲ ਐਕਟ ਹੈ, ਉਸ ਤੋਂ ਬਾਅਦ ਜੌਬ ਨਹੀਂ, ਉਹ ਦੁਕਾਨਦਾਰੀ ਨਹੀਂ ਹੋਣੀ ਚਾਹੀਦੀ।
ਸਰ, ਕਿਉਂਕਿ ਸਾਢੇ ਨੌ ਤੱਕ।
ਸਰ, ਇਹ ਗੱਲ ਵੀ ਸਾਹਮਣੇ ਆਈ ਹੈ ਕਿ ਨਗਰ ਨਿਗਮ ਦੇ ਅਧਿਕਾਰੀਆਂ ਦੇ ਵੱਲੋਂ ਕਿਤੇ ਨਾ ਕਿਤੇ ਦੁਕਾਨਾਂ ਦੀ ਸੰਖਿਆ ਵੀ ਉੱਥੇ ਵੱਧਦੀ ਜਾ ਰਹੀ ਹੈ, ਜਿਸ ਕਾਰਨ ਟ੍ਰੈਫਿਕ ਵੀ ਜ਼ਿਆਦਾ ਵੱਧ ਰਿਹਾ ਹੈ ਅਹ ਤੇ ਕਿਹਾ ਜਾਂਦਾ ਵੀ ਉਹਨਾਂ ਤੋਂ ਮਹੀਨਾ ਲਿਆ।